ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੋ ਜਿਵੇਂ ਦਸਵੀਂ ਦੇ ਬਾਰ੍ਹਵੀਂ ਦੇ ਪੇਪਰ ਚੱਲ ਰਹੇ ਨੇਗੇ, ਜੋ ਅੱਜ ਆਪਾਂ ਪੇਪਰ ਹੱਲ ਕਰਨ ਜਾ ਰਹੇ ਹਾਂ, ਜੋ ਆਇਆ ਸੀਗਾ ਅੱਜ ਦੇ ਬੋਰਡ ਦੇ ਵਿੱਚ ਪੇਪਰ ਦਸਵੀਂ ਸਾਇੰਸ ਦਾ। ਤੇ ਪਹਿਲਾ ਕੁਐਸਚਨ ਦੇਖਦੇ ਹਾਂ ਆਪਾਂ, ਈਂਧਨ ਈਥਨ ਦਾ ਅਣ ਅਣਵੀ ਫਾਰਮੂਲਾ ਕੀ ਸੀ? ਊੜਾ ਸੀ ਐਚ ਫੋਰ, ਆੜਾ C two H two, ਈੜੀ ਸੀ ਥ੍ਰੀ ਐਚ ਸਿਕਸ, ਸੱਸਾ ਸੀ ਟੂ ਐਚ ਫੋਰ। ਜੋ ਇਹਦਾ ਸਹੀ ਆਨਸਰ ਹੋਣਾ ਚਾਹੀਦਾ ਜੀ, ਉਹ ਸੀਗਾ ਪਹਿਲਾ ਆਪਣੇ ਕੋਲੇ ਊੜਾ। ਦੂਸਰਾ ਪ੍ਰਸ਼ਨ, ਮਨੁੱਖ ਦੇ ਕਿੰਨੇ ਲਿੰਗ ਸੂਤਰ ਹੁੰਦੇ ਹਨ? ਊੜਾ ਦੋ, ਈੜੀ ਆੜਾ ਤਿੰਨ, ਈੜੀ ਚਾਰ, ਸੱਸਾ ਪੰਜ। ਇਹ 'ਚੋਂ ਸਹੀ ਆਨਸਰ ਹੋਣਾ ਸੀ ਆਪਣੇ ਕੋਲੇ ਊੜਾ ਦੋ। ਬਡਿੰਗ ਕਿਸ ਜੀਵ ਵਿੱਚ ਹੁੰਦੀ ਹੈ? ਠੀਕ ਹੈ, ਰਾਈਜ਼ੋਪਸ, ਹਾਈਡਰਾ, ਅਜੀਬਾ, ਜੀਟਸ। ਦਾ ਸਹੀ ਆਨਸਰ ਆਪਣੇ ਕੋਲ ਆਉਣਾ ਆਉਣਾ ਸੀਗਾ ਜਿਹੜਾ ਉਹ ਜੀ ਸੱਟ। ਹੇਠ ਲਿਖਿਆਂ ਵਿੱਚੋਂ ਪੌਦਾ ਹਾਰਮੋਨ ਹੈ? ਇਨਸੁਲਿਨ, ਥਾਇਰਾਕਸਿਨ, ਕਿਸਿਨ, ਈਸਟ੍ਰੋਜਨ, ਸਾਈਟੋਕਾਈਨਿਨ। ਜੋ ਆਪਣੇ ਕੋਲ ਸਹੀ ਆਨਸਰ ਹੋਣਾ ਸੀ ਰਾਜੇ ਇਹਦਾ ਉਹ ਸੱਸਾ। ਪੰਜਵਾਂ, ਹਰੇ ਪੌਦੇ ਵਿੱਚ ਪੋਸ਼ਣ ਹੁੰਦਾ ਹੈ? ਸਵੈਜੀਵੀ, ਬਿਖਮਪੋਸ਼ੀ, ਪਰਪੋਸ਼ੀ, ਮ੍ਰਿਤਪੋਸ਼ੀ। ਜੋ ਆਪਣੇ ਕੋਲ ਸਹੀ ਆਨਸਰ ਹੋਣਾ ਸੀ ਰਾਜੇ ਉਹ ਸਵੈ ਪੋਸ਼ੀ। ਛੇਵਾਂ, ਮਨੁੱਖ ਵਿੱਚ ਗੁਰਦਾ ਗੁਰਦੇ ਕਿਸ ਤੰਤਰ ਦਾ ਭਾਗ ਹਨ? ਪੋਸ਼ਣ ਦਾ, ਸਾਹ ਕਿਰਿਆ, ਮਲ ਤਿਆਗ, ਪਰਿਵਹਨ। ਜੋ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਰਾਜੇ ਉਹ ਮਲ ਤਿਆਗ।
ਸੱਤਵਾਂ, ਤੁਸੀਂ ਆਪਣੀ ਰਸੋਈ ਵਿੱਚ ਲੋਹੇ ਦੀ ਕੜਾਹੀ ਨੂੰ ਜੰਗ ਲੱਗਣ ਤੋਂ ਬਚਾਉਣ ਲਈ ਕਿਹੜੀ ਵਿਧੀ ਅਪਣਾਓਗੇ? ਊੜਾ ਗਰੀਸ ਪੇਂਟ ਕਰਨਾ, ਜ਼ਿੰਕ ਦੀ ਪਰਤ ਪਰਤ ਚੜ੍ਹਾਉਣਾ, ਉਕਤ ਸਾਰੇ। ਜੋ ਆਪਣੇ ਕੋਲੇ ਸਹੀ ਆਨਸਰ ਆਉਣਾ ਸੀ ਰਾਜੇ, ਉਹ ਸੀ ਜ਼ਿੰਕ ਦੀ ਪਰਤ। ਅਗਲਾ, ਜਦੋਂ ਤੁਸੀਂ ਬਦਹਜ਼ਮੀ ਦੀ ਸ਼ਿਕਾਇਤ ਲੈ ਕੇ ਡਾਕਟਰ ਕੋਲ ਜਾਂਦੇ ਹੋ ਤਾਂ ਡਾਕਟਰ ਕਿਹੜੀ ਦਵਾਈ ਦਿੰਦਾ ਹੈ? ਚਾਰ ਆਪਸ਼ਨ ਹੈ ਜੀ ਆਪਣੇ ਕੋਲੇ। ਜੋ ਸਹੀ ਆਨਸਰ ਹੋਣਾ ਸੀ ਜੀ, ਉਹ ਸੀਗਾ ਐਟਾ ਐਂਟ ਐਸਿਡ। ਅੱਗੇ, ਉਸ ਘੋਲ ਦਾ ਪੀ ਐਚ ਕੀ ਹੋਵੇਗਾ ਜਿਹੜਾ ਲਾਲ ਲਿਟਮਸ ਨੂੰ ਨੀਲਾ ਕਰਦਾ ਹੈ? ਜੋ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਜੀ, ਉਹ ਸੱਸਾ ਦਸ। ਅਗਲਾ, ਮੈਗਨੀਸ਼ੀਅਮ ਰਿਬਨ ਦੇ ਬਣਨ ਤੋਂ ਬਾਅਦ ਪਾਊਡਰ ਦਾ ਰੰਗ ਕੀ ਹੁੰਦਾ ਹੈ? ਆਨਸਰ ਹੋਣਾ ਸੀ ਆਪਣੇ ਕੋਲ ਜੀ ਉਹ ਚਿੱਟਾ। ਸਧਾਰਨ ਅੱਖ ਦੀ ਦੂਰੀ ਦੂ ਸਧਾਰਨ ਅੱਖ ਦਾ ਦੂਰ ਬਿੰਦੂ ਹੁੰਦਾ ਹੈ। ਜੋ ਆਪਣੇ ਕੋਲ ਸਹੀ ਆਨਸਰ ਹੋਣਾ ਉਹ ਸੀ ਪੱਚੀ ਸਮ ਤੇ। ਬਿਜਲੀ ਸ਼ਕਤੀ ਦਾ ਮਾਤਰਕ ਕੀ ਹੈ? ਜੋ ਸਹੀ ਆਨਸਰ ਹੋਣਾ ਉਹਦਾ ਉਹ ਵਾਟ। ਸਮਾਨ ਚੁੰਬਕੀ ਧਰੁਵਾਂ ਦਾ ਆਪਸ ਵਿੱਚ ਕੀ ਸੰਬੰਧ ਹੈ? ਆਨਸਰ ਸਹੀ ਹੋਣਾ ਸੀ ਦੋਵੇਂ, ਊੜਾ ਤੇ ਆੜਾ। ਚੁੰਬਕੀ ਸੂਈ ਹਮੇਸ਼ਾ ਕਿਹੜੀ ਦਿਸ਼ਾ ਨੂੰ ਦਰਸਾਉਂਦੀ ਹੈ? ਆਨਸਰ ਹੋਣਾ ਸੀ ਆਪਣੇ ਕੋਲੇ ਉੱਤਰ। ਕਲੋਰੋਫਲੋਰੋਕਾਰਬਨ ਦੀ ਵਰਤੋਂ ਹੁੰਦੀ ਹੈ। ਆਨਸਰ ਹੋਣਾ ਸੀ ਆਪਣੇ ਕੋਲੇ ਉਪਰੋਕਤ ਸਾਰੋ ਸਾਰੇ। ਜੀਵ ਮੰਡਲ ਵਿੱਚ ਸ਼ਾਮਲ ਹਨ ਵਾਯੂਮੰਡਲ, ਥਲ ਮੰਡਲ, ਜਲ ਮੰਡਲ। ਆਨਸਰ ਹੋਣਾ ਸੀ ਉਪਰੋਕਤ ਸਾਰੇ। ਬੀ ਆਈਨਿਜ਼ਮ ਪ੍ਰਤੀਪਾਦਿਤ ਕਰਦਾ ਪ੍ਰਤੀਪਾਦਿਤ ਕੀਤਾ ਹੈ ਓਹਮ ਨੇ। ਨੇਤਰ ਲੈਂਜ ਦੀ ਫੋਕਸ ਦੂਰੀ ਵਿੱਚ ਪਰਿਵਰਤਨ ਕੀਤਾ ਜਾਂਦਾ ਹੈ? ਸਹੀ ਆਨਸਰ ਹੋਣਾ ਸੀ ਸਿਲਿਆਰੀ ਪੇਸ਼ੀ ਦੁਆਰਾ। ਇੱਕ ਉੱਤਲ ਲੈਂਜ ਦੀ ਸ਼ਕਤੀ ਦੋ ਡਾਈਆਪਟਰ ਹੈ, ਉਸ ਦੀ ਫੋਕਸ ਦੂਰੀ ਹੋਵੇਗੀ। ਜੋ ਆਪਣੇ ਕੋਲ ਸਹੀ ਆਨਸਰ ਹੋਣਾ ਸੀ ਰਾਜੇ, ਉਹ ਸੀ ਬੀ ਸਮ। ਪਰਾਕੋਸ਼ ਕਿਸ ਵਿੱਚ ਹੁੰਦਾ ਹੈ? ਜੋ ਸਹੀ ਆਨਸਰ ਹੋਣਾ ਸੀ ਆਪਣੇ ਕੋਲ ਹੈ ਜੋ ਸੀ ਪਰਾਗਕਣ।